ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੋਰ ਕਿੱਦਾਂ, ਠੀਕ ਠਾਕ ਆ? ਹਾਂਜੀ ਬਾਈ ਜੀ, ਆ ਮੁਰਗਿਆਂ ਦੇ ਵਿੱਚ ਜਾਂ ਕਬੂਤਰਾਂ ਦੇ ਵਿੱਚ ਜਾਂ ਭੇਡਾਂ ਬੱਕਰੀਆਂ ਦੇ ਵਿੱਚ ਕਈ ਵਾਰ ਵਿਟਾਮਿਨਾਂ ਦੀ ਘਾਟ ਆ ਜਾਂਦੀ ਹੈ ਨਾ, ਉਹਦੇ ਬਾਰੇ ਅੱਜ ਗੱਲ ਕਰਦੇ ਹਾਂ। ਆ ਮਲਟੀ ਸਟਾਰ ਆ, ਇਹ ਮਿਨਰਲ ਲਿਕੁਇਡ ਨੇ ਵਿਟਾਮਿਨ, ਤੇ ਇਹਦਾ ਬਹੁਤ ਵਧੀਆ ਰਿਜ਼ਲਟ ਆ। ਕਿਸੇ ਵੀ ਭਰਾ ਦੇ ਨਾ ਕਬੂਤਰਾਂ ਦੇ ਵਿੱਚ ਜਾਂ ਮੁਰਗਿਆਂ ਦੇ ਵਿੱਚ ਜਾਂ ਬੱਕਰੀਆਂ ਦੇ ਵਿੱਚ ਜਾਂ ਬੱਕਰੀ ਦੇ ਬੱਚਿਆਂ ਵਿੱਚ ਜਾਂ ਭੇਡਾਂ ਦੇ ਬੱਚਿਆਂ ਵਿੱਚ ਜਾਂ ਭੇਡਾਂ ਦੇ ਵਿੱਚ ਵਿਟਾਮਿਨਾਂ ਦੀ ਘਾਟ ਆਉਂਦੀ ਆ, ਤਾਂ ਤੁਸੀਂ ਆਹ ਦੇ ਸਕਦੇ ਹੋ। ਬਹੁਤ ਵਧੀਆ ਰਿਜ਼ਲਟ ਆ ਇਹਦਾ। ਅਤੇ ਇਹਦੇ ਵਿੱਚ ਆਹ ਡੋਜ਼ ਦੱਸੀ ਗਈ ਆ, ਕਿੰਨੀ ਡੋਜ਼ ਤੁਸੀਂ ਦੇਣੀ ਆ, ਅਤੇ ਬਹੁਤ ਵਧੀਆ ਰਿਜ਼ਲਟ ਆ। ਮਲਟੀ ਸਟਾਰ ਇਹਦਾ ਨਾਮ ਆ, ਦੇਖ ਸਕਦੇ ਹੋ ਤੁਸੀਂ। ਆਪਾਂ ਵਰਤਦੇ ਹਾਂ ਫਾਰਮ ਦੇ ਵਿੱਚ ਬੱਚਿਆਂ ਵਾਸਤੇ ਅਤੇ ਜਾਂ ਵੱਡੀਆਂ ਬੱਕਰੀਆਂ ਦੇ ਵਿੱਚ ਕਈ ਵਾਰ ਘਾਟ ਪਾ ਜਾਂਦੀ ਆ, ਸੂਣ ਵਾਲੀਆਂ ਦੇ ਵਿੱਚ ਜਾਂ ਗੱਭਣਾਂ ਦੇ ਵਿੱਚ, ਅਤੇ ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ। ਅਤੇ ਇਹਦੇ ਨਾਲ ਚਮਕ ਬਹੁਤ ਵਧੀਆ ਆਉਂਦੀ ਆ ਅਤੇ ਵਧੀਆ ਗਰੋਥ ਕਰਦੇ ਨੇ ਜਾਨਵਰ।